ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੰਗੀਰ ਸਿੰਘ ਗਿੱਲ, ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ। ਹਰੇਕ ਵੀਡੀਓ ਦੇ ਕਮੈਂਟ ਹੁੰਦੇ ਨੇ ਵੀਰ ਦੇ, ਦਿਲੋਂ ਧੰਨਵਾਦ। ਕਿਸਾਨ ਭਰਾਵੋ, 19 ਤਰੀਕ ਵਾਲੀ 1509 ਦੀ ਕਿਆਰੀ ਆਪਣੀ ਪੂਰੀ ਵਧੀਆ ਹਰੀ ਹੋ ਗਈ, ਦੇਖੋ ਫੁੱਲ ਘੈਂਟ ਆ। ਦਾਣਾ ਦਾਣਾ ਜੰਮਿਆ ਪਨੀਰੀ ਐਨ, ਕੱਲ੍ਹ ਤੱਕ ਪੂਰੀ ਐਨ ਹਰੇ ਬਾਈ ਲੱਗ ਜੂ ਮਾਰਨ। ਤੇ ਇਹ ਆਪਾਂ ਕੱਲ੍ਹ ਬੀਜਿਆ ਕਿਆਰੀ ਤੇ ਇਹਨੂੰ 2 ਦਿਨ ਹੋ ਗਏ, ਇਹ ਵੀ ਲੱਗ ਗਈ, ਦੇਖੋ ਤੁਹਾਡੇ ਸਾਹਮਣੇ ਆ। ਇਹ ਆ ਜਿੱਥੇ ਪਾਣੀ ਨਹੀਂ ਹੈਗਾ, ਦੁਨੀਆ ਕੱਢੀ ਖੜੀ ਆ। ਪਹੁੰਚ ਗਏ ਜੀ ਆਪਾਂ ਰੋਟੀ ਲੈ ਕੇ ਬੰਦਿਆਂ ਦੀ, ਤੇ ਦੋਏ ਦੂਸਰੀ ਬੀਜਤੀ ਕਿਆਰੀ ਪਨੀਰੀ ਦੀ ਅੱਜ ਖਲ ਪਾ ਕੇ। ਚੱਲਦੇ ਆਂ ਬੋਰ ਵਾਲਿਆਂ ਕੋ, ਵੀਰ ਉਹਨਾਂ ਕੋ। ਉਹ ਜੀ ਮੋਟਰਾਂ ਦੋਏ ਚੱਲਦੀਆਂ ਨੇ ਮੱਕੀ ਨੂੰ। ਚੱਲੀ ਜਾਂਦਾ ਕੰਮਕਾਰ। ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਹੋਇਆ ਦਾਣਾ ਮੱਕੀ ਦੇ ਵਿੱਚ। ਵਧੀਆ ਖੜੀ ਆ ਫਸਲ, ਮੌਸਮ ਵੀ ਠੀਕ ਰਿਹਾ ਮੱਕੀ ਵਾਸਤੇ। ਲਓ ਜੀ, ਸਾਰਿਆਂ ਨਾਲੋਂ ਅਗੇਤੀ ਮੱਕੀ 'ਚ ਇਦਾਂ ਦਾ ਦਾਣਾ ਹੋਇਆ ਆਪਣੇ। ਬਾਹਰਲੇ ਛਿਆੜ ਦਾ ਛੱਲੀ ਆ ਇਹ, ਹਾਲ ਵਾਲੇ ਦੀ। ਮਿੱਤਰੋ, ਚਾਰ ਬੋਰੀਆਂ ਰੱਖ ਕੇ ਬੋਰ ਦੇ ਉੱਤੇ ਰੱਖਣ ਲੱਗੇ ਨੇ। ਹੁਣ ਚਾਰ ਬੋਰੀਆਂ ਰੱਖੀਆਂ ਨੇ ਤੇ ਵੀਰ ਭਰ ਰਿਹਾ ਇੱਧਰ ਆ ਦੇਖੋ। ਪੁੱਛਦੇ ਆ ਇਹਨਾਂ ਨੂੰ ਅੱਜ ਕਿੰਨਾ ਪਹੁੰਚ ਗਿਆ। ਹੁਣ ਆਪਾਂ ਚਾਹ ਪਾਣੀ ਲੈ ਕੇ ਆਏ ਸੀ, ਹਲੇ ਪਹੁੰਚੇ ਆ ਸਵੇਰ ਦੇ ਹੁਣ। ਪਹਿਲਾਂ ਰਾਜਾ ਬਾਈ ਆਇਆ ਸੀ, ਕਰਦੇ ਆ ਇਹਨਾਂ ਨਾਲ ਗੱਲਬਾਤ ਵੀ ਕਿੰਨਾ ਕਰਤਾ, ਕੈ ਟੋਟੇ ਲੰਘਾ ਤੇ। ਅੱਜ ਤਾਂ ਮੈਨੂੰ ਲੱਗਦਾ ਕਾਫੀ ਲੰਘਾਤਾ, ਪਿਛਲੇ ਤਾਂ ਸਾਰੀ ਚੱਕ ਤੇ ਇਹਨਾਂ ਨੇ। 180 ਦੇ ਏੜ ਗੇੜ ਪਹੁੰਚ ਗਿਆ, ਇਹਦੇ ਨਾਲ 90 90 ਦੇ ਲਵੇ ਚਲਿਆ ਜਾਊ। ਤੇ ਹਲੇ ਤਿੰਨ ਤੋਂ ਚਾਰ ਟੋਟੇ ਹੋਰ ਨਹੀਂ ਛੱਡਦੇ ਵੀਰ ਹੋਣੀ। ਤਕਰੀਬਨ ਅੱਜ ਲਵੇ ਲੱਗ ਜੂ ਬੋਰ, ਇੱਕ ਅੱਧਾ ਟੋਟਾ ਰਹੂਗਾ ਕੱਲ੍ਹ ਨੂੰ। ਤੇ ਬੋਰੀਆਂ ਭਰ ਲੀਆਂ ਵੀਰ ਨੇ ਚਾਰ ਹੋਰ, ਚਾਰ ਬੋਰੀਆਂ ਹੋਰ ਰੱਖੂ, ਚਾਰ ਪਹਿਲਾਂ ਰੱਖੀਆਂ ਨੇ, ਅੱਠ ਕਰ ਦੇਣੀਆਂ ਨੇ। ਹੁਣ ਬੋਰ ਬੋਰੀਆਂ ਨਾਲੇ ਤੁਰਦਾ ਹੁੰਦਾ ਐਂਡ ਤੇ, ਤੁਹਾਨੂੰ ਪਤਾ ਹੀ ਆ। ਅੱਜ
ਪੱਲੀ ਵੀ ਬੰਨ੍ਹ ਲਈ, ਧੁੱਪ ਲੱਗਦੀ ਤੀ ਵੀਰ ਨੂੰ। ਧੁੱਪ ਹੈ ਬਹੁਤ, ਗਰਮੀ ਬਹੁਤ ਆ, ਬਹੁਤ ਜ਼ਿਆਦਾ ਗਰਮੀ ਆ। ਆਹ ਦੇਖੋ ਦੂਆ ਉੱਤੇ ਖੜਾ ਸਾਹਮਣੇ। ਪਾਂਡੂ 'ਚ ਚੱਲਦਾ ਹੁਣ, ਅੱਧਾ ਪਾਂਡੂ ਅੱਧਾ ਰੇਤਾ, ਮਿਕਸ ਜਿਹਾ ਆ ਰਿਹਾ। ਲਓ ਜੀ, ਬੋਰੀ ਲੱਦਣ, ਬੋਰੀਆਂ ਰੱਖਦੇ ਨੇ। ਚੱਲਦਾ ਕੰਮਕਾਰ, ਕਿਆਰੇ ਬਣਾਉਣ ਲੱਗੇ ਹੋਏ ਨੇ ਪਨੀਰੀ ਵਾਸਤੇ, ਗਾਹਾਂ ਵਾਸਤੇ ਦੋਏ ਮੁਲਾਜ਼ਮ ਤੇ ਆਪਣਾ ਛੋਟੂ ਬਾਈ ਤੇ ਈਸ਼ਵਰ ਬਾਈ। ਈਸ਼ਵਰ ਤਾਂ ਪਿੱਠ ਕਰਕੇ ਬਹਿ ਗਿਆ ਜਾਣ ਕੇ, ਕੋਈ ਗੱਲ ਨਹੀਂ। ਛੋਟੂ ਤਾਂ ਬਾਈ ਬੰਦਾ ਘੈਂਟ ਆ। ਦੇਖੋ, ਲਵਾ ਭਰੇਗਾ ਹੁਣ ਸਾਰਾ?
हाँ जी, हाँ जी।
ਆਹ ਦੇਖੋ, ਬਹਿ ਗਿਆ ਪਿੱਠ ਕਰਕੇ, ਨਹੀਂ ਆਉਣਾ ਚਾਹੁੰਦਾ, ਨਾ ਆਵੇ, ਕੋਈ ਗੱਲ ਨਹੀਂ। ਹੋਰ ਛੋਟੂ ਕਿਵੇਂ ਆ?
बढ़िया जी।
ਕਿਵੇਂ ਚੱਲਦਾ ਕੰਮਕਾਰ ਉਰੇ?
बढ़िया जी।
ਵਧੀਆ?
हाँ जी।
ਗਰਮੀ ਬਹੁਤ ਆ ਨਾ ਪਰ।
गर्मी तो बहुत है जी।
ਬਹੁਤ ਗਰਮੀ ਆ।
ਰੱਬਾ ਨੂੰ ਮੱਥਾ ਟੇਕਣਾ पड़ेगा आज रात।
ਬਹੁਤ ਗਰਮੀ ਆ, ਮੀਂਹ ਪੈ ਜਾਵੇ ਵਧੀਆ ਗੱਲ ਆ। ਮੀਂਹ ਵੀ ਨਹੀਂ ਪੈਂਦਾ, ਇਹ ਵੀ ਜਦ ਪਊਗਾ ਜਦ ਫਸਲ ਵੱਢਣ ਦੀ ਵਾਰੀ ਆਊਗੀ ਮੱਕੀ ਮੁੱਕੀ ਦੀ।
पता ही नहीं चल रहा।
ਬਹੁਤ ਨਜਾਇਜ਼ ਗਰਮੀ ਆ।
तो पड़ता नहीं, अभी लोड़ है तो ਪੈਂਦਾ ही नहीं।
ਚਲੋ, ਇਹਦੀ ਰਜ਼ਾ 'ਚ ਰਹਿਣਾ ਪੈਣਾ, ਜਿਵੇਂ ਹੈਗਾ ਠੀਕ ਆ। ਚਾਹ ਪੀ ਲਓ ਜੇ ਪੀਣੀ ਆ, ਪਈ ਆ ਕੇਨੀ 'ਚ। ਲਓ ਜੀ, ਮੋਟਰ ਚੱਲਦੀ ਆ ਆਪਣੀ ਮੱਕੀ ਨੂੰ, ਉਹ ਦੂਸਰੀ ਬੰਦ ਰੱਖੀ ਵੀ ਆ ਹਲੇ। ਆਹ ਬੂਟਾ ਜਿਹੜਾ ਬਾਜਰੇ ਦਾ, ਇਹ ਰੈੱਡ ਬੂਟਾ ਏ। ਆਲੂ ਬੁਖਾਰੇ ਦੇਖੋ ਪੱਕ ਗਏ ਉੱਤੇ ਹੀ। ਜੀ ਮਿੱਤਰੋ, ਸਾਰੇ ਏਰੀਏ 'ਚ ਇੱਧਰ ਮੱਕੀ ਓ ਮੱਕੀ ਆ। ਕਰੋ ਚੈੱਕ, ਪਾਣੀ ਆਪਣਾ ਉਰੇ ਆ ਰਿਹਾ ਦੇਖੋ ਮੱਕੀ ਨੂੰ। ਆਹ ਪਲਾਟਾਂ ਨੂੰ ਪੈਂਦਾ ਬਾਹਰਲਿਆਂ ਨੂੰ। ਦੇਖੋ ਦੋਵੇਂ ਪਾਸੇ ਮੱਕੀ।
ਅਗੇਤੀ ਪਛੇਤੀ ਹਰ ਤਰ੍ਹਾਂ ਦੀ ਵੈਰਾਈਟੀ। ਜਿਵੇਂ ਜਿਵੇਂ ਆਲੂ ਪੱਟ ਹੋਏ ਨੇ, ਉਦਾਂ ਉਦਾਂ ਹੀ ਮੱਕੀ ਦੀ ਬਿਜਾਈ ਹੋਈ ਵੀ ਆ। ਪੱਠੇ ਵਾਲੀ ਮੋਟਰ ਤੇ ਗੇੜਾ ਮਾਰਨ, ਕਰੋ ਚੈੱਕ ਮੱਕੀ। ਮੁੰਨਾ ਭਈਆ 2-3 ਸਾਲਾਂ ਬਾਅਦ ਪਹੁੰਚਿਆ, ਦੇਖੋ। ਕਿਵੇਂ ਆ?
ਵਧੀਆ ਹੈ।
ਵਧੀਆ।
जी।
ਕਿੰਨੇ ਸਾਲ ਬਾਅਦ ਆਇਆ ਉਰੇ? 2 ਸਾਲ ਹੋ ਗਏ ਹਨਾ, ਤਿੰਨ?
3 साल। 3 साल हो गया।
ਚਲੋ, ਪਹਿਲਾਂ ਕਿੱਥੇ ਸੀਗਾ ਹੁਣ ਤੂੰ?
मध्य प्रदेश में, MP में।
ਮੱਧ ਪ੍ਰਦੇਸ਼, MP ਚ ਸੀਗਾ ਕਹਿੰਦਾ। ਹੁਣ ਝੋਨੇ ਕਰਕੇ ਲੇਬਰ ਆਉਣ ਲੱਗ ਗਈ। ਨਵੇਂ ਮਕਾਨ ਦਾ ਕੰਮ ਚੱਲੀ ਜਾਂਦਾ ਦੇਖੋ। ਇੱਧਰ ਕੰਧ ਕਰਤੀ ਲੈਂਟਰ ਤੱਕ ਤੇ ਮਗਰਲੇ ਪੋਰਸ਼ਨ ਦਾ ਵੀ ਚੁਗਾਠ ਤੱਕ ਲੈ ਗਏ। ਸਾਈਡ ਵੀ ਹੋ ਗਈ ਇੱਧਰ ਦੇਖੋ, ਪਿੱਲਰ ਵੀ ਭਰਤੇ। ਵਿਚਾਲੇ ਵੀ ਪਿੱਲਰ ਖੜਾ ਕਰਿਆ ਇੱਕ ਲੌਬੀ ਵਾਲੀ ਜਗ੍ਹਾ ਤੇ ਦੋ ਹੈਗੇ ਮੂਹਰੇ ਉਹ ਪੋਰਚ 'ਚ।